ਸਵਾਗਤ ਹੈ, ਸਵਾਗਤ ਹੈ ਸੱਜਣੋ ਤੁਹਾਡਾ sethichatthu dairy farm ਤੇ। ਆਸ ਕਰਦੇ ਹਾਂ ਜਿਹੜੇ ਵੀ ਵੀਰ ਭਰਾ ਆਪਣੇ ਚੈਨਲ ਨਾਲ ਜੁੜੇ ਆ, ਸਾਰੇ ਠੀਕ ਠਾਕ ਤੇ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣਗੇ। ਸੱਜਣੋ, ਅੱਜ ਆਪਣੇ ਕੋਲ ਦੋ ਵਹਿੜਾਂ ਤੇ ਇੱਕ ਬਹੁਤ ਚੰਗੀ ਮੱਝ ਵਿਕਾਊ ਆ। ਮੱਝ ਵੇਖੋ ਜੀ, ਪੂਰੀ ਫੁੱਲ ਵੱਡੀ ਤੇ ਪੂਰੀ ਫੁੱਲ ਕੁਆਲਿਟੀ ਵਾਲੀ ਤੇ ਫੁੱਲ ਵੱਡੀ ਬਰੀਡ ਦੀ। ਨੀਲੀ ਦੇ ਵਿੱਚ ਆਉਂਦੀ ਮੱਝ। ਇਹ ਮੱਝ ਸੱਜਣੋ ਅੱਠਾਂ ਮਹੀਨਿਆਂ ਦੀ ਗੱਭਣ ਜੇ ਤੇ ਦੋ ਮਹੀਨੇ ਰਹਿੰਦੇ ਇਹਨੂੰ ਸੂਣ ਦੇ ਵਿੱਚ। ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ ਤੇ ਸੰਪਰਕ ਕਰ ਸਕਦਾ। ਪੂਰੀ ਫੁੱਲ ਵੱਡੀ ਮੈਂਹ ਆ ਤੇ ਸੂਆ ਸੂਣੀ ਆ, ਪਿਓਰ ਨੀਲੀ ਦਾ ਸੱਜਣਾਂ ਦੇ ਕਿ ਟੀਕਾ ਭਰਾਇਆ ਹੈ ਤੇ ਚੌਦਾਂ ਪੰਦਰਾਂ ਕਿਲੋ ਮੈਂਹ ਦੁੱਧ ਦਿੰਦੀ ਹੈ। ਚੱਲ ਪੁੱਤ, ਥਣ ਵੇਖੋ। ਆ ਜੇ ਵੀਰ ਜੀ ਵਹਿੜ, ਇਹ ਹੱਥ ਲਿਆ ਵਹਿੜ ਤੋਕੜ ਜਿਹਨੂੰ ਆਂਦੇ ਕਿ ਸੱਤ ਕਿਲੋ ਦੁੱਧ ਆ ਇਹਦੇ ਠਾਂ। ਥਣ ਥੁਣ ਇਹਨੂੰ ਬੜਾ ਵਧੀਆ ਲੱਗਾ, ਠੰਡੀ ਧੀਰੀ ਆ, ਬਹੁਤ ਵਧੀਆ। ਆ ਜੇ ਦੂਜਾ ਸੂਆ ਵਹਿੜ ਸੂਈ, ਥਣ ਦਾ ਸਾਈਜ਼ ਚੈੱਕ ਕਰੋ ਤੇ ਫੇਸ ਕੁਆਲਿਟੀ ਵੇਖੋ। ਇਹਦੇ ਮਗਰ ਆ ਵੱਛੀ ਜੇ। ਚਲ ਪੁੱਤ। ਇਹ ਜੇ ਆਪਣੇ ਕੋਲ ਵੀਰ ਜੀ ਤਿੰਨ ਜਾਨਵਰ, ਜੇ ਕਿਸੇ ਵੀਰ ਭਰਾ ਨੇ ਡੰਗਰ ਖਰੀਦਣੇ ਹੋਣ ਉਹ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਸ਼ਹਿਰ ਖੇਮਕਰਨ। ਮੋਬਾਈਲ ਨੰਬਰ ਅਠਾਸੀ ਚਾਰ ਸੱਤਰ ਪਚਾਨਵੇਂ ਛੇ ਸੌ ਨੌ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।